ਇਹ ਬੁਲੰਦ ਸਿੰਘ ਗੋਬਾ ਪੱਤਰਕਾਰ ਮੱਚਪੁਰ ਤੇ ਪੰਜਾਬ ਟਿੰਡਾ ਜਨਰਲ ਅਸਿਉਨ ਅਤੇ ਹੋਰ ਜਥੇਬੰਦੀਆਂ ਸਾਰੀਆਂ ਰਲ ਕੇ ਅੱਜ ਓਪਰ ਦੇ ਵਿੱਚ ਚੌਂਕ ਦੇ ਵਿੱਚ ਆਦਮਪੁਰ ਚੌਂਕ ਦੇ ਵਿੱਚ ਉਸ ਬੇਕੂਫ ਅਤੇ ਬੰਦੇ ਇਨਸਾਨ ਦਾ ਜਿਨ੍ਹਾਂ ਨੇ ਇੱਕ ਧੱਬਾ ਚਲਾਇਆ ਪਗਵਾੜੇ ਦੇ ਵਿੱਚ ਉਥੇ ਪ੍ਰਾਈਸ ਲਿਸਟ ਦੇ ਵਿੱਚ ਕੁਝ ਲਿਖਿਆ ਹੋਰ 180 ਰੁਪਏ ਤੇ ਲੈ ਦਿੰਦਾ 8 8 990 ਰੁਪਿਆ ਤੇ ਇਸ ਕਰਕੇ ਜੇਕਰ ਸਾਡਾ ਪੱਤਰਕਾਰ ਇੱਕ ਗਿਆ ਉਹਦੇ ਨਾਲ ਬਤਮੀਜ਼ੀ ਨਹੀਂ ਕੀਤੀ ਉਹਦੀ ਕੁੱਟਮਾਰ ਵੀ ਕੀਤੀ ਔਰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਕਿ ਇੱਕ ਦਿਓ ਢਾਬਾ ਜਿਹੜਾ ਬੰਦ ਕਰਾਇਆ ਜਾਵੇ ਕਿ ਸਾਥੀ ਦੇ ਦੰਦ ਦੇਖਣ ਨੂੰ ਹੋਰ ਖਾਣ ਨੂੰ ਹੋਰ ਲੋਕਾਂ ਨੂੰ ਲੁੱਟ ਰਿਆ ਆ ਸਾਡੇ ਪੱਤਰਕਾਰਾਂ ਨਾਲ ਪਬਲਿਕ ਦੇ ਨਾਲ ਵੀ ਉਹ ਜਿਆਤੀ ਕਰ ਰਿਹਾ ਆ ਤੇ ਇਸ ਕਰਕੇ ਜੋ ਸਾਡਾ ਉਹਨਾਂ ਦੇ ਕਾਨੂੰਨੀ ਕਾਰਵਾਈ ਬੰਦਦੀ ਆ ਉਹ ਕੀਤੀ ਜਾਵੇ ਤੇ ਸਾਡੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸਾਰੇ ਨੂੰ ਹੀ ਯਾਦ ਆਇਆ ਦੋ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਸੁਟਿਆ ਜਾਵੇ ਕਿ ਇੱਕ ਤੇ ਉਹ ਕੀਮਤਾਂ ਵੱਧੂ ਲਿਖਦੇ ਲੈ ਰਹੇ ਆ ਦੂਜਾ ਉਹ ਜਿਹੜਾ ਲੋਕਾਂ ਨੂੰ ਡਰਾਵੇ ਦੇ ਰਹੇ ਆ ਸਾਡੇ ਪੱਤਰਕਾਰ ਨਾਲ ਉਹਨੇ ਜਿਹੜਾ ਕੁੱਟਮਾਰ ਕੀਤੀ ਆ ਉਹਦੇ ਬਿਹਾਰ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਅੱਜ ਅਸੀਂ ਪੁਤਲਾ ਛੇੜਿਆ ਪੁਤਲਾ ਸਾੜਿਆ ਦੋਹਾਂ ਪੇ ਪੁੱਤਾਂ ਦਾ ਤੇ ਜੇਕਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤੇ ਆਉਣ ਵਾਲੇ ਸਮੇਂ ਤੇ ਅਸੀਂ ਡੀਟੀ ਰੋਡ ਬੰਦ ਕਰਾਂਗੇ ਜਿੱਨਾਂ ਚਿਰ ਉਹਨਾਂ ਤੇ ਉਹ ਪੁੱਤਾਂ ਨੂੰ ਅੰਦਰ ਨਹੀਂ ਦਿੱਤਾ ਦਿੱਤਾ ਜਾਂਦਾ ਵਾਹਿਗੁਰੂ ਜੀ ਖਾਲਸਾ ਵੇਗੋ ਹੁਣ 140 ਰੁਪਏ ਚੀਜ਼ ਦਾ ਰੇਟ ਦੱਸ ਕੇ ਬਾਅਦ 750 ਰੁਪਏ ਲੈ ਰਿਆ ਜੇ ਪੱਤਰਕਾਰਾਂ ਨੇ ਇਹਦੀ ਸੂchnਾ ਮਿਲਦੀ ਹੈ ਇਸ ਤੋਂ ਪਹਿਲਾਂ ਕੀ ਪ੍ਰਸ਼ਾਸਨ ਨੂੰ ਇਸਦੀ ਸੂchnਾ ਨਹੀਂ ਹੁੰਦੀ ਜੇ ਪ੍ਰਸ਼ਾਸਨ ਹੀ ਕਾਰਵਾਈ ਕਰਦਾ ਤਾਂ ਪੱਤਰਕਾਰ ਨੂੰ ਜਾਣ ਦੀ ਲੋੜ ਕਿਉਂ ਪੈਣੀ ਦੂਜੀ ਗੱਲ ਅਸੀਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਨੁਮਾਇੰਦੇ ਨਹੀਂ ਅਸੀਂ ਆਮ ਲੋਕਾਂ ਦੇ ਨੁਮਾਇੰਦੇ ਆ ਜੇ ਸਾਨੂੰ ਕੋਈ ਏਦਾਂ ਦੀ ਜਾਣਕਾਰੀ ਮਿਲਦੀ ਹੈ ਕਿਤੇ ਵੀ ਕੁਝ ਗਲਤ ਹੋ ਰਿਹਾ ਲੋਕਾਂ ਨਾਲ ਆਮ ਜਨਤਾ ਦੇ ਨਾਲ ਆਂ ਅਸੀਂ ਜੇ ਉੱਥੇ ਕੁਝ ਗਲਤ ਹੋ ਰਿਹਾ ਤਾਂ ਜਾਣਾ ਸਾਡਾ ਫਰਜ਼ ਬਣਦਾ ਹੈ ਜੇ ਕੋਈ ਪੱਤਰਕਾਰ ਕਵਰੇਜ ਕਰਨ ਲਈ ਜਾਂਦਾ ਉਹਨਾਂ ਕੁੱਟਮਾਰ ਹੋ ਜਾਂਦੀ ਉਸ ਤੋਂ ਬਾਅਦ ਪ੍ਰਸ਼ਾਸਨ ਅੱਖੀ ਦੇਖ ਕੇ ਵੀ ਅੱਖਾਂ ਬੰਦ ਕਰਦਾ ਤਾਂ ਉਥੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਪ੍ਰਸ਼ਾਸਨ ਤੋਂ ਕੀ ਸੁਰੱਖਿਆ ਦੀ ਅਸੀਂ ਉਮੀਦ ਕਰ ਸਕਦੇ ਹਾਂ ਜਿਹੜੇ ਵੀ ਇਹਨਾਂ ਗੁੰਡਾ ਅੰਕਰਾਂ ਦੇ ਨਾਲ ਸਪੋਰਟਰ ਆ ਜੀਏ ਚਾਹੇ ਉਹ ਪ੍ਰਸ਼ਾਸਨ 'ਚ ਹੋਣ ਚਾਹੇ ਉਹ ਸਿਆਸੀ ਬੰਦੇ ਹੋਣ ਉਹ ਵੀ ਪੂਰੇ ਕਸੂਰਵਾਰ ਨੇ ਕਿਉਂਕਿ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਕੇ ਆਪਾਂ ਸਮਾਜ ਦੇ ਵਿੱਚ ਗੁੰਡਾਗਰਦੀ ਤੇ ਲੁੱਟ ਦਾ ਮਾਹੌਲ ਪੈਦਾ ਕਰ ਰਹੇ ਆਂ ਇਸ ਕਰਕੇ ਹੀ ਸਰਕਾਰ ਤੋਂ ਪੁਨਜੋਰ ਮੰਗ ਕਰਦੇ ਆ ਕਿ ਤੁਰੰਤ ਇਹਨਾਂ ਧੋਖੇਬਾਜ਼ ਬਾਲਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਇਹ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਜਲ ਤੋਂ ਜਲਦ ਅਗਲਾ ਸੰਘਰਸ਼ ਜੋ ਵੀ ਸਾਡੀ ਪੂਰੇ ਪੰਜਾਬ ਦਾ ਪੱਤਰਕਾਰ ਭਾਈਚਾਰਾ ਸਾਨੂੰ ਸਾਡੇ ਦੀ ਸੇਵਾ ਲਾਵੇਗਾ ਜਾਂ ਸੰਘਰਸ਼ ਅੱਗੇ ਲਿਜਾਏਗਾ ਅਸੀਂ ਪੂਰੇ ਤਨ ਮਨ ਧਨ ਦੇ ਨਾਲ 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 ਖੜੇ ਹੋਵਾਂਗੇ ਤੇ ਅਗਲੀ ਕਾਰਵਾਈ ਦੀ ਵੀ ਪੂਰਾ ਜੋਰ ਕਰਾਂਗੇ ਧੰਨਵਾਦ ਮੈਂ ਬਾਬਾ ਸੱਜੀ ਦੇ ਪੱਤਰਕਾਰ ਪੋ ਉਪਰ ਤੋਂ ਬੋਲਦਾ ਜੋ ਅੱਜ ਪਹਿਲਾਂ ਦਾ ਸਭ ਤੋਂ ਧੰਨਵਾਦ ਜਿਹੜਾ ਕਿ ਸਾਡਾ ਲੋਕਲ ਸਮੂਹ ਪੱਤਰਕਾਰ ਭਾਈਚਾਰਾ ਇੱਕ ਬੜੇ ਔਖੀ ਘੜੀ ਦੇ ਵਿੱਚ ਇੱਥੇ ਇਕੱਠਾ ਹੋਇਆ ਭੋਗਪੁਰ ਚ ਜੋ ਪਹਿਲਾਂ ਸ਼ਹੀਦ ਭਗਤ ਸਿੰਘ ਟੈਂਪੋ ਚ ਯੂਨੀਅਨ ਜੋ ਉੱਥੇ ਸਾਡੇ ਚੌਕ ਹੈਗਾ ਸ਼ਹੀਦ ਭਗਤ ਸਿੰਘ ਉੱਥੇ ਇਕੱਠੇ ਹੋਏ ਸੀ ਸਾਰੇ ਉਸ ਤੋਂ ਬਾਅਦ ਇੱਥੇ ਟੀ ਪੁਆਇੰਟ ਤੇ ਇੱਕ ਪੁਤਲਾ ਫੋਕਿਆ ਗਿਆ ਜਿਹੜਾ ਪੁਤਲਾ ਇੱਕ ਕਾਨੂੰਨੀ ਕਾਰਵਾਈ ਪੱਤਰਕਾਰ ਤੇ ਕੀਤੀ ਗਈ ਹੈ ਉਹਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ ਉਹਦੀ ਇੱਜ਼ਤ ਦੇ ਖਿਲਾਫ ਬੋਲਿਆ ਗਿਆ ਤੇ ਉਹਨੂੰ ਧੱਕਾ ਮੁੱਕੀ ਵੀ ਕੀਤੀ ਗਈ ਆ ਉਹ ਪੱਤਰਕਾਰ ਫਗਵਾੜੇ ਦੇ ਪੱਤਰਕਾਰ ਆ ਤੇ ਜੋ ਢਾਬੇ ਵਾਲੇ ਪਿਓ ਬਤਿਆ ਢਾਬੇ ਦਾ ਨਾਮ ਤਾਂ ਅਸੀਂ ਨਹੀਂ ਲੈਣਾ ਚਾਹੁੰਦੇ ਪਰ ਉਹ ਪ੍ਰਸ਼ਾਸਨ ਤੇ ਕੋਲ ਸਾਰੀ ਲਿਖਤ ਆ ਉਹਦੀ ਪ੍ਰਸ਼ਾਸਨ ਉਹਦੀ ਕਾਰਵਾਈ ਨਹੀਂ ਕਰ ਰਿਆ ਅਸੀਂ ਇਹ ਗੱਲ ਜਾਗਰੂਕ ਕਰਾਉਣਾ ਚਾਹੁੰਦੇ ਆ ਕਿ ਪਿਛਲੇ ਸਮੇਂ ਵਿੱਚ ਵੀ ਪੱਤਰਕਾਰਾਂ ਤੇ ਬੜੇ ਹਮਲੇ ਹੋਏ ਆ ਪਰ ਪ੍ਰਸ਼ਾਸਨ ਦੀ ਹਰ ਥਾਂ ਕਾਰਜਗਰੀ ਢਿੱਲੀ ਹੁੰਦੀ ਆ ਅਸੀਂ ਇਹ ਉਸ ਪੱਤਰਕਾਰ ਜੋ ਫਗਵਾੜੇ ਦੇ ਪੱਤਰਕਾਰ ਜਾਂ ਪੰਜਾਬ ਦੇ ਪੱਤਰਕਾਰ ਭਾਈ ਸਾਹਿਬਾ ਸਾਡਾ ਅਸੀਂ ਉਹਨਾਂ ਨੂੰ ਅਹਿਸਾਸ ਕਰਾਉਣਾ ਹੈ ਕਿ ਜਿਹੜਾ ਉਸ ਪੱਤਰਕਾਰ ਵੀਰ ਤੇ ਹਮਲਾ ਕੀਤਾ ਗਿਆ ਉਸ ਦਾ ਅਸੀਂ ਇਟ ਦਾ ਜਵਾਬ ਪੱਤਰ ਵਿੱਚ ਦਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਇੱਕ ਮੰਗ ਪੱਤਰ ਵੀ ਦਵਾਂਗੇ ਜੇ ਨਾ ਕਾਰਵਾਈ ਕੀਤੀ ਗਈ ਤਾਂ ਸਾਡੇ ਜੋ ਭੋਗਪੋਦੇ ਸੀਲਰ ਸਾਹਿਬ ਆ ਉਹਨਾਂ ਨੂੰ ਇੱਕ ਲਿਖਤੀ ਮੰਗ ਪੱਤਰ ਦਿੱਤਾ ਜਾਊਗਾ ਜੇ ਉਹਦੇ ਵਿਰੁੱਧ ਜਲਦੀ ਜਲਦੀ ਕਾਰਵਾਈ ਨਾ ਕੀਤੀ ਤਾਂ ਅਸੀਂ ਲਾਮਾ ਦੇਵਾਂਗੇ ਧੰਨਵਾਦ ਜੀ